ਜਿਹੜੀ ਵੀ ਕੋਈ ਲੋੜਵੰਦ ਔਰਤਾਂ ਨੇ, ਗਰਭਵਤੀ ਔਰਤਾਂ ਨੇ, ਉਹ ਇਹਦਾ ਪੂਰਾ ਲਾਭ ਲੈ ਸਕਦੇ ਨੇ। ਉਹਨਾਂ ਦਾ ਕੋਈ ਵੀ ਨਾਰਮਲ ਡਿਲੀਵਰੀ, ਸਿਜ਼ੇਰੀਅਨ, ਉਹ ਸਾਰਾ ਕੁਝ ਇੱਥੇ ਫ੍ਰੀ ਕੀਤਾ ਜਾਂਦਾ ਹੈ।
ਹਾਂਜੀ, ਆਪਰੇਸ਼ਨ ਹੋਇਆ ਮੇਰਾ, ਖਰਚਾ ਮੇਰਾ ਕੋਈ ਨਹੀਂ ਲੱਗਾ।
ਕੋਈ ਵੀ ਫੀਮੇਲ ਬੱਚਾ ਪੈਦਾ ਹੁੰਦਾ ਹੈ, ਲੜਕੀ ਪੈਦਾ ਹੁੰਦੀ ਹੈ, ਤੇ ਅਸੀਂ ਉਸ ਨੂੰ ਹਜ਼ਾਰ ਰੁਪਈਆ ਸ਼ਗਨ ਦੇ ਤੌਰ 'ਤੇ ਉਸ ਲੜਕੀ ਨੂੰ ਵੀ ਦਿੰਦੇ ਹਾਂ।
ਜੀ, ਮਾਂ ਬਣਨਾ ਇੱਕ ਔਰਤ ਲਈ ਸਭ ਤੋਂ ਵੱਡਾ ਸੁਪਨਾ ਵੀ ਹੁੰਦਾ ਹੈ ਤੇ ਸੁੱਖ ਵੀ ਹੁੰਦਾ ਹੈ। ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ Vallah Sri Amritsar ਵਿਖੇ ਇੱਕ ਵਿਸ਼ੇਸ਼ ਸਕੀਮ ਚੱਲ ਰਹੀ ਹੈ, ਜਨਨੀ ਭਲਾਈ ਸਕੀਮ, ਜਿਸ ਦੇ ਤਹਿਤ ਡਿਲੀਵਰੀ ਅਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਵਾਂ ਜਿਹੜੀਆਂ ਨੇ ਉਹ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਗਰਭਵਤੀ ਮਹਿਲਾਵਾਂ ਨੂੰ। ਇਸ ਬਾਰੇ ਹੋਰ ਜਾਣਕਾਰੀ ਦੇਣਗੇ, ਸਾਡੇ ਨਾਲ ਇਸ ਵਕਤ ਮੌਜੂਦ ਨੇ ਡੀਨ S G R D Vallah Sri Amritsar Sardar A P Singh ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਜਿਵੇਂ ਕਿ ਅਸੀਂ ਪੋਸਟਰ ਵੀ ਦੇਖਿਆ ਕਿ ਜਨਨੀ ਭਲਾਈ ਸਕੀਮ, ਉਸ ਦੇ ਵਿੱਚ ਵੱਡਾ ਵੱਡਾ ਕਰਕੇ ਲਿਖਿਆ ਹੋਇਆ ਸੀ ਕਿ ਚਾਹੇ ਸਿਜ਼ੇਰੀਅਨ ਹੋਵੇ ਜਾਂ ਨਾਰਮਲ ਡਿਲੀਵਰੀ ਹੋਵੇ, ਉਹਦੇ ਵਿੱਚ ਖਰਚਾ ਜਿਹੜਾ ਕੋਈ ਵੀ ਨਹੀਂ ਲੱਗੇਗਾ। ਕੀ ਇਹ ਸੱਚ ਹੈ ਤੇ ਇਸ ਸਹੂਲਤ ਦਾ ਕਿੱਦਾਂ ਲੋਕ ਲਾਭ ਲੈ ਸਕਦੇ ਨੇ, ਇਸ ਬਾਰੇ ਜਾਣਕਾਰੀ ਦਿਓ ਜੀ।
ਇਹ ਜਨਨੀ ਭਲਾਈ ਸਕੀਮ ਲਗਭਗ ਪਿਛਲੇ ਅੱਠ ਸਾਲ ਤੋਂ ਇੱਥੇ ਚੱਲ ਰਹੀ ਹੈ ਜੀ।
ਜੀ।
ਇਹਦੇ ਵਿੱਚ ਜਿਹੜੀ ਵੀ ਕੋਈ ਲੋੜਵੰਦ ਔਰਤਾਂ ਨੇ, ਗਰਭਵਤੀ ਔਰਤਾਂ ਨੇ, ਉਹ ਇਹਦਾ ਪੂਰਾ ਲਾਭ ਲੈ ਸਕਦੇ ਨੇ। ਉਹਨਾਂ ਦਾ ਕੋਈ ਵੀ ਨਾਰਮਲ ਡਿਲੀਵਰੀ, ਸਿਜ਼ੇਰੀਅਨ, ਉਹ ਸਾਰਾ ਕੁਛ ਇੱਥੇ ਫ੍ਰੀ ਕੀਤਾ ਜਾਂਦਾ ਹੈ। ਉਸ ਦੇ ਵਿੱਚ ਸਾਰੇ ਉਹਨਾਂ ਦੇ ਟੈਸਟ, ਉਹਨਾਂ ਦੀਆਂ ਅਲਟਰਾਸਾਊਂਡਸ, ਉਹਨਾਂ ਨੂੰ ਸਮੇਂ-ਸਮੇਂ 'ਤੇ ਜੋ ਵੀ ਕੋਈ ਮੈਡੀਸਨ ਦੀ ਲੋੜ ਪੈਂਦੀ ਹੈ, ਉਹ ਵੀ ਉਹਨਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ। ਅਤੇ ਇਸ ਦੇ ਨਾਲ ਨਾਲ ਜਦੋਂ ਪੇਸ਼ੈਂਟ ਦਾ ਸਿਜ਼ੇਰੀਅਨ ਅਤੇ ਨਾਰਮਲ ਡਿਲੀਵਰੀ ਹੁੰਦੀ ਹੈ, ਉਹ ਵੀ ਸਾਰੀ ਦੀ ਸਾਰੀ ਮੈਡੀਸਨ ਉਹਨਾਂ ਨੂੰ ਅਸੀਂ ਫ੍ਰੀ ਦਿੰਦੇ ਹਾਂ। ਅਗਰ ਇਸ ਦੇ ਵਿੱਚ ਇੱਕ ਹੋਰ ਇੰਪੋਰਟੈਂਟ ਚੀਜ਼ ਅਸੀਂ ਐਡ ਔਨ ਕੀਤੀ ਹੈ, ਅਗਰ ਕੋਈ ਵੀ ਫੀਮੇਲ ਬੱਚਾ ਪੈਦਾ ਹੁੰਦਾ, ਲੜਕੀ ਪੈਦਾ ਹੁੰਦੀ ਹੈ, ਤਾਂ ਅਸੀਂ ਉਸ ਨੂੰ ਹਜ਼ਾਰ ਰੁਪਈਆ ਸ਼ਗਨ ਦੇ ਤੌਰ 'ਤੇ ਉਸ ਲੜਕੀ ਨੂੰ ਵੀ ਦਿੰਦੇ ਹਾਂ, ਸਾਰੀ ਟਰੀਟਮੈਂਟ ਦੇ ਨਾਲ ਨਾਲ।
ਜੀ, ਜੀ, ਤੁਸੀਂ ਇੱਕ ਸ਼ਬਦ ਸਰ ਯੂਜ਼ ਕੀਤਾ ਲੋੜਵੰਦ, ਤਾਂ ਉਹਦੇ ਲਈ ਕੀ ਸ਼ਰਤਾਂ ਹੁੰਦੀਆਂ ਨੇ ਜਾਂ ਕੋਈ ਨਾਲ ਪ੍ਰੂਫ ਦੇਣੇ ਪੈਂਦੇ ਨੇ ਕਿ ਕੋਈ ਲੋੜਵੰਦ ਹੈ ਸਾਬਤ ਕਰਨ?
ਨਹੀਂ ਜੀ, ਕੋਈ ਲੋੜਵੰਦ ਦਾ ਮਤਲਬ ਇਹ ਨਹੀਂ ਹੈ ਕਿ ਜ਼ਰੂਰੀ ਉਹ ਪੰਜਾਬ ਸਟੇਟ ਨੂੰ ਬਿਲੋਂਗ ਕਰਦਾ, ਕਿਸੇ ਕਿਤੇ ਵੀ ਬਿਲੋਂਗ ਕਰਦਾ।
ਜੀ
ਉਹ ਜਿਹੜਾ guru ramdas hospital 'ਚ ਆ ਗਿਆ, ਆਪਣੇ ਪ੍ਰੈਗਨੈਂਟ ਲੇਡੀ ਹੈ, ਗਰਭਵਤੀ ਔਰਤ ਹੈ, ਉਹ ਲੋੜਵੰਦ ਹੈ।
ਜੀ ਜੀ
ਮਤਲਬ ਇਸ ਜਨਨੀ ਭਲਾਈ ਸਕੀਮ ਦੇ ਤਹਿਤ ਲੋੜਵੰਦ ਔਰਤ ਦਾ ਮਤਲਬ ਹੈਗਾ ਕਿ ਉਹ ਪ੍ਰੈਗਨੈਂਟ ਲੇਡੀ ਹੈ।
ਜੀ।
ਅਸੀਂ ਉਹਦੇ ਵਾਸਤੇ, ਉਹਦੀ ਹੈਲਪ ਵਾਸਤੇ, ਉਹਦੀ ਟਰੀਟਮੈਂਟ ਵਾਸਤੇ ਅਸੀਂ ਸਾਰਾ ਕੁਝ ਕਰਨਾ ਟਿਲ ਉਹਦੀ ਡਿਲੀਵਰੀ ਤੱਕ। ਲੋੜਵੰਦ ਤੋਂ ਜੋ ਸਾਡਾ ਭਾਵ ਹੈ ਕਿ ਉਹ ਉਹਦੇ ਵਿੱਚ ਕੋਈ ਉਹਨਾਂ ਨੂੰ ਆਇਡੈਂਟੀਟੀ ਪ੍ਰੂਫ ਇਸ ਤਰ੍ਹਾਂ ਦਾ ਨਹੀਂ ਚਾਹੀਦਾ ਕਿ ਉਹ ਜ਼ਰੂਰੀ ਪੰਜਾਬ ਸਟੇਟ ਨੂੰ ਬਿਲੋਂਗ ਕਰਦੇ ਨੇ। ਕੋਈ ਉਹਨਾਂ ਦੇ ਕੋਲ ਲਾਲ ਕਾਰਡ ਜਾਂ ਨੀਲਾ ਕਾਰਡ ਜਾਂ ਕੁਛ ਵੀ ਇਹੋ ਜਿਹੀ ਕੋਈ ਸਾਨੂੰ ਰਿਕੁਆਇਰਮੈਂਟ ਨਹੀਂ ਹੈ।
ਉਹ ਅਮੀਰ ਹੈ, ਗਰੀਬ ਹੈ, ਉਹ without considering any caste and creed ਅਸੀਂ ਉਹਨਾਂ ਨੂੰ ਇਹ ਸਹੂਲਤ ਜਿਹੜੀ ਉਹ ਫ੍ਰੀ ਦੇ ਰਹੇ ਹਾਂ। ਉਹਦੇ ਵਿੱਚ ਕੁਛ ਵੀ ਕਿਸੇ ਤਰ੍ਹਾਂ ਦੇ ਟੈਸਟ, ਅਲਟਰਾਸਾਊਂਡ, ਮੈਡੀਸਨ ਸਾਰੀ ਅਸੀਂ ਫ੍ਰੀ ਦੇ ਰਹੇ ਹਾਂ।
ਜੀ ਬਿਲਕੁਲ, ਕਈ ਵਾਰ ਕਹਿ ਦਿੱਤਾ ਜਾਂਦਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਾ ਕੇ ਜਿਹੜੇ ਲੋੜਵੰਦ ਗਰੀਬ ਲੋਕ ਨੇ, ਉਹ ਖੱਜਲ ਖੁਆਰ ਹੁੰਦੇ ਨੇ, ਤਾਂ ਸਾਨੂੰ ਲਾਭ ਉਠਾਉਣਾ ਚਾਹੀਦਾ ਇਸ ਜਨਨੀ ਭਲਾਈ ਸਕੀਮ ਦਾ। ਇੱਕ ਡਾਕਟਰ ਸਾਹਿਬ, ਮੈਂ ਹੋਰ ਗੱਲ ਕਰਨਾ ਚਾਹਾਂਗੀ, ਜੋ ਕੈਂਪ ਚੱਲ ਰਹੇ ਨੇ, ਜਿਹਦੇ ਬਾਰੇ ਐਡ ਵੀ ਤੁਸੀਂ ਵੀ ਦੱਸਿਆ ਵੀ ਜਿਹੜੇ ਲੋੜਵੰਦ ਨੇ ਉਹ ਕਿਸੇ ਵੀ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਹੈ ਉਹ ਫ੍ਰੀ ਇਹਨਾਂ ਕੈਂਪਾਂ ਦੇ ਵਿੱਚ ਕਰਵਾ ਸਕਦੇ ਨੇ, ਉਹ ਉਹਨਾਂ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ? ਹੋਰ ਜਾਣਕਾਰੀ ਜੇ ਦੇਣੀ ਚਾਹੋ, ਜੋ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ ਲਾਏ ਗਏ ਨੇ।
ਇੱਕ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਨੂੰ ਸਮਰਪਿਤ ਕੈਂਪ ਲਗਾਇਆ ਗਿਆ ਹੈ ਅਤੇ ਹਰ ਸਾਲ ਲਗਾਇਆ ਜਾਂਦਾ। ਅਤੇ ਇਸ ਦੇ ਨਾਲ ਨਾਲ ਅਸੀਂ ਨਾ ਇੱਕ ਰੂਟੀਨ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗੁਰਪੁਰਬ, ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਪੁਰਬ ਨੂੰ ਕੁਛ ਵੀ ਮਤਲਬ ਬਹਾਨਾ ਬਣਾ ਕੇ ਕਹਿ ਲਓ ਕਿ ਅਸੀਂ ਉਹ ਕੈਂਪ ਸਾਡੇ ਅਸੀਂ ਲੋੜਵੰਦਾਂ ਦੀ ਮਦਦ ਲਈ ਉਹ ਕੈਂਪ ਸਾਡੇ ਜਾਰੀ ਰਹਿੰਦੇ ਨੇ। ਇਹ ਅੱਜ ਦਾ ਨਹੀਂ ਹੈ, ਇਹ ਕੈਂਪ ਪਿਛਲੇ ਪੰਦਰਾਂ ਸਾਲ ਤੋਂ ਇਸੇ ਤਰ੍ਹਾਂ ਹੀ ਲੱਗਦੇ ਆ ਰਹੇ ਨੇ। ਅਤੇ ਸਾਡੀ ਕੋਸ਼ਿਸ਼ ਇਹੋ ਹੀ ਹੁੰਦੀ ਹੈ ਕਿ ਜਿਹੜਾ ਕੋਈ ਪੇਸ਼ੈਂਟ, ਜਿਹੜਾ ਕੋਈ ਕਿਸੇ ਵੀ ਜਾਤ ਪਾਤ, ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਉਹ ਗਰੀਬ ਹੈ, ਅਮੀਰ ਹੈ, ਉਹ ਆਪਣਾ ਆਪਰੇਸ਼ਨ ਕਰਵਾ ਲਵੇ, ਆਪਣਾ ਟਰੀਟਮੈਂਟ ਕਰਵਾ ਲਵੇ। ਜਿਹਨੂੰ ਕਿਸੇ ਨੂੰ ਰੂਟੀਨ ਦੇ ਵਿੱਚ ਮੌਕਾ ਨਹੀਂ ਮਿਲਦਾ ਕਰਾਉਣ ਦਾ, ਪੈਸੇ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ, ਅਤੇ ਅਸੀਂ ਇਹ ਕੈਂਪ ਹਰ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਜਾਂ ਦੋਵਾਂ ਮਹੀਨਿਆਂ ਬਾਅਦ ਇੱਕ ਅੱਧੀ ਵਾਰੀ ਸਾਡੇ ਕੈਂਪ ਚੱਲਦੇ ਰਹਿੰਦੇ ਨੇ, ਰੂਟੀਨ ਦੇ ਵਿੱਚ ਚੱਲਦੇ ਰਹਿੰਦੇ ਨੇ।
ਜੀ ਜੀ
ਅਤੇ ਅਸੀਂ ਇਹਦੇ ਵਿੱਚ ਹਰ ਤਰ੍ਹਾਂ ਦੇ ਮੈ ਟੈਸਟ, ਹਰ ਤਰ੍ਹਾਂ ਦਾ ਇਲਾਜ, ਹਰ ਤਰ੍ਹਾਂ ਦੇ ਆਪਰੇਸ਼ਨ, ਉਹ ਸਾਰਾ ਕੁਝ ਫ੍ਰੀ ਕਰਦੇ ਹਾਂ। ਜਿਹੜੇ ਕੈਂਪ ਚੱਲਦੇ ਨੇ ਇਹਦੇ ਵਿੱਚ ਪੇਸ਼ੈਂਟ ਸਿਰਫ ਆਪਣੀ ਮੈਡੀਸਨ ਲਿਆਵੇ, ਜਿੱਥੋਂ ਮਰਜ਼ੀ ਲਿਆਵੇ, ਆਪਣੀ ਮੈਡੀਸਨ ਲਿਆਵੇ ਅਤੇ ਆਪਣਾ ਟਰੀਟਮੈਂਟ ਕਰਾ ਲਵੇ। ਬਾਕੀ ਸਾਰਾ ਕੁਛ ਕੋਈ ਡਾਕਟਰ ਚਾਰਜਿਸ ਨਹੀਂ ਅਸੀਂ ਲੈਂਦੇ, ਕੋਈ ਆਪਰੇਸ਼ਨ ਫੀਸ ਨਹੀਂ ਲੈਂਦੇ, ਉਹਦੇ ਵਿੱਚ ਕੋਈ ਬੈੱਡ ਚਾਰਜਿਸ ਨਹੀਂ ਹੈ, ਕੋਈ ਐਡਮਿਸ਼ਨ ਫੀਸ ਨਹੀਂ ਹੈ। ਟੈਸਟ ਅਸੀਂ ਸਾਰੇ ਹੀ, ਕੋਈ ਵੀ ਟੈਸਟ ਹੋਵੇ, ਕੋਸਟਲੀ ਟੂ ਕੋਸਟਲੀ ਟੈਸਟ ਹੋਵੇ, ਜਿਵੇਂ ਅੱਜ ਕੱਲ੍ਹ ਹਾਰਮੋਨਲ ਟੈਸਟ ਨੇ ਬੜੇ ਕੋਸਟਲੀ ਨੇ, ਉਹ ਸਾਰੇ ਹੀ ਅਸੀਂ ਫ੍ਰੀ ਕਰਦੇ ਹਾਂ ਇਹਨਾਂ ਦਿਨਾਂ 'ਚ।
ਜੀ ਜੀ ਇਹਨਾਂ ਕੈਂਪਾਂ ਵਿੱਚ ਦਵਾਈ ਜਿਹੜੀ ਉਹ ਮਰੀਜ਼ ਨੂੰ ਆਪ ਲੈ ਕੇ ਆਉਣੀ ਪੈਂਦੀ ਹੈ, ਪਰ ਜੇ ਜਨਨੀ ਭਲਾਈ ਸਕੀਮ ਦੀ ਗੱਲ ਕਰੀਏ ਤਾਂ ਉੱਥੇ ਤਾਂ ਇਸ਼ਤਿਹਾਰ ਦੇ ਵਿੱਚ ਇਹ ਵੀ ਲਾਈਨ ਐਡ ਹੈ ਕਿ ਦਵਾਈ ਵੀ ਫ੍ਰੀ ਹੋਏਗੀ।
ਬਿਲਕੁਲ ਜੀ, ਜਨਨੀ ਭਲਾਈ ਸਕੀਮ 'ਚ ਤਾਂ ਸਾਰਾ ਕੁਝ ਫ੍ਰੀ, ਉਹ 'ਚ ਮੈਡੀਸਨ ਵੀ ਖੁਦ ਅਸੀਂ ਪ੍ਰੋਵਾਈਡ ਕਰਦੇ ਹਾਂ। ਉਹਦੇ ਸਾਰੀ ਦਵਾਈ, ਜਾਂ ਭਾਵੇਂ ਉਹ ਆਪਰੇਸ਼ਨ ਦੀ ਦਵਾਈ ਹੈ ਅਤੇ ਭਾਵੇਂ ਉਹ ਨਾਰਮਲ ਡਿਲੀਵਰੀ ਦੀ ਦਵਾਈ ਹੈ, ਉਹ ਸਾਰੀ ਮੈਡੀਸਨ ਅਸੀਂ ਫ੍ਰੀ ਦੇ ਕੇ ਚੱਲਦੇ ਹਾਂ।
ਜੀ, ਜਿਵੇਂ ਆਪ ਜੀ ਦੱਸ ਰਹੇ ਸੀ ਕਿ ਕਾਫੀ ਦੇਰ ਤੋਂ ਇਹ ਸਕੀਮ ਚੱਲ ਰਹੀ ਹੈ, ਕੋਈ ਆਈਡੀਆ ਵੀ ਕਿੰਨੇ ਕੁ ਲਾਭਪਾਤਰੀ ਹੁਣ ਤੱਕ ਬਣ ਚੁੱਕੇ ਨੇ?
ਦੇਖੋ, ਆਲਮੋਸਟ ਅਸੀਂ ਸਾਡੇ ਇੱਕ ਦਿਨ ਦੇ ਵਿੱਚ ਅੱਠ ਤੋਂ ਨੌ ਡਿਲੀਵਰੀਜ਼ ਹੋ ਜਾਂਦੀਆਂ, ਅਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਇਹ ਪਿਛਲੇ ਅੱਠ ਸਾਲ ਤੋਂ ਇਹ ਸਕੀਮ ਚੱਲ ਰਹੀ ਹੈ ਅਤੇ ਅੱਠ, ਨੌ, ਦਸ, ਕਿਸੇ ਵੇਲੇ ਬਾਰਾਂ ਤੱਕ ਵੀ ਡਿਲੀਵਰੀਜ਼ ਡੇਲੀ ਹੋ ਜਾਂਦੀਆਂ, including caesarean and normal deliveries.
ਜੀ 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 ਡਾਕਟਰ ਸਾਹਿਬ, ਜਾਂਦੇ ਜਾਂਦੇ ਹੁਣ ਜੇ ਤੁਸੀਂ ਇਹ ਸਾਰੀਆਂ ਸਕੀਮਾਂ ਬਾਰੇ ਲਾਹ ਲਾਭ ਪ੍ਰਾਪਤ ਕਰਨ ਦੇ ਲਈ ਸਾਡੇ ਜੋ ਦੇਖਣ ਵਾਲੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਇੱਕੋ ਬੇਨਤੀ ਹੈ ਜੀ, ਮੈਂ ਤੇ ਜਿੱਥੇ ਅਸੀਂ ਜਿੱਥੇ ਉਹ ਪਏ ਹੁੰਦੇ ਨੇ, ਜਿੱਥੇ ਅਸੀਂ ਐਡ ਕਰਦੇ ਹਾਂ ਫੇਸਬੁੱਕ ਪੇਜ 'ਤੇ, ਉੱਥੇ ਜਿਹੜੇ ਕਮੈਂਟ ਪਏ ਹੁੰਦੇ ਨੇ, ਉਹ ਕਮੈਂਟਸ ਦੇ ਵਿੱਚ ਕਈ ਲੋਕ ਬੜਾ ਕਿਸੇ ਦੂਸਰੇ ਨੂੰ ਡਿਸਕਰੇਜ ਕਰ ਰਹੇ ਹੁੰਦੇ ਨੇ। ਮੇਰਾ ਖਿਆਲ ਹੈ ਕਿ ਅਸੀਂ ਡਿਸਕਰੇਜ ਕਰਨ ਦੀ ਬਜਾਏ ਜੇ ਅਸੀਂ ਆਪ ਕੁਛ ਨਹੀਂ ਪਰਸਨਲੀ ਕਰ ਸਕਦੇ, ਮੈਂ ਪਰਸਨਲੀ ਜੇ ਨਹੀਂ ਕੁਛ ਕਰ ਸਕਦਾ, ਚਲੋ ਗੁਰੂ ਘਰ ਤੋਂ ਲਾਭ ਹੋ ਰਿਹਾ, ਅਤੇ ਮੇਰਾ ਖਿਆਲ ਹੈ ਕਿ ਅਸੀਂ ਕਿਸੇ ਨੂੰ ਦੂਸਰੇ ਨੂੰ ਲਾਭ ਉਠਾਉਣ ਤੋਂ ਰੁਕਣਾ ਨਹੀਂ ਚਾਹੀਦਾ। ਸਾਨੂੰ ਸਗੋਂ ਲਾਭ ਵੱਧ ਤੋਂ ਵੱਧ ਪਬਲਿਕ ਨੂੰ ਲਾਭ ਉਠਾਉਣਾ ਚਾਹੀਦਾ। ਫ੍ਰੀ ਹੈ, ਕੁਛ ਹੱਥੋਂ ਦੇ ਕੇ ਹੀ ਚੱਲ ਰਹੇ ਹੈ ਕੈਂਪ ਜਿਹੜੇ ਨੇ, ਕੁਛ ਕਿਸੇ ਤੋਂ ਲੈਣ ਦਾ ਤਾਂ ਕੋਈ ਤਾਲੁਕ ਨਹੀਂ ਹੈ। ਸੋ ਇਸ ਕਰਕੇ ਉਸ ਕਮੈਂਟਸ ਦੇ ਵਿੱਚ ਕਮੈਂਟ ਪਾਉਣ ਤੋਂ ਪਹਿਲੇ ਉਹਦੇ ਵਿੱਚ ਕਿਸੇ ਨੇ, ਮੈਂ ਇੱਕ ਕਮੈਂਟ ਪੜ੍ਹ ਰਿਹਾ ਸੀ, ਸਰਕਾਰ ਬਦਲ ਗਈ ਹੈ ਜੀ, ਹੁਣ ਇਹ ਇਹੋ ਕੁਝ ਕਰਨਗੇ। ਕੈਂਪ ਤਾਂ ਜੀ ਪੰਦਰਾਂ ਸਾਲਾਂ ਤੋਂ ਚੱਲਦੇ ਪਏ ਨੇ, ਸਰਕਾਰ ਦਾ ਉਹਦੇ ਵਿੱਚ ਕੋਈ ਲੈਣਾ ਦੇਣਾ ਹੀ ਕੋਈ ਨਹੀਂ। ਸਰਕਾਰ ਪ੍ਰਾਈਵੇਟ ਕੈਂਪਸ ਹੈ, ਸਰਕਾਰ ਨੇ ਉਹਦੇ ਵਿੱਚ ਕੀ ਕਰ ਲੈਣਾ? ਠੀਕ ਹੈ ਜੀ। ਤਾਂ ਮੇਰੀ ਇਹੋ ਬੇਨਤੀ ਹੈ ਜੀ ਸਾਰੀ ਸਾਧ ਸੰਗਤ ਨੂੰ, without considering any caste and creed, ਅਮੀਰ ਹੈ, ਗਰੀਬ ਹੈ, ਜੋ ਹੈ, ਉਹ ਇਸ ਕੈਂਪ ਦਾ ਜੇ ਲਾਭ ਉਠਾਉਣਾ ਚਾਹੁੰਦੇ ਨੇ ਤਾਂ ਬਿਲਕੁਲ ਉਠਾਉਣ, ਲਾਭ ਉਠਾਉਣ।
ਮੇਰਾ ਨਾਮ ਰਜਿੰਦਰ ਕੌਰ ਹੈ, ਪਿੰਡ ਮੇਰਾ ਠੱਠੀਆਂ ਹੈ ਅਤੇ ਇੱਥੇ ਮੈਂ ਆਈ ਹਾਂ ਕਿ ਬੱਚੇ ਮੇਰੇ ਬੇਟਾ ਹੋਇਆ ਹੈ ਇੱਥੇ। ਸਾਰਾ ਬਹੁਤ ਵਧੀਆ ਅਰੇਂਜਮੈਂਟ ਇੱਥੇ ਸਾਰਾ ਹੀ, ਅਤੇ ਬੇਟਾ ਮੇਰਾ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਕੇਅਰ ਕੀਤੀ ਹੈ, ਸਾਂਭਿਆ ਮੈਨੂੰ ਵੀ, ਮੇਰੇ ਬੱਚੇ ਨੂੰ ਵੀ, ਅਤੇ ਸਾਰਾ ਕੁਛ ਫਰੀ ਹੈ ਇੱਥੇ। ਕੇਸ ਵੀ ਮੇਰਾ ਫਰੀ ਹੋਇਆ ਹੈ, ਕੋਈ ਦਵਾਈ ਦਾ ਨਹੀਂ ਖਰਚਾ, ਕਿਸੇ ਚੀਜ਼ ਮਤਲਬ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ ਇੱਥੇ, ਅਤੇ ਸਾਰਾ ਕੁਛ ਬਹੁਤ ਵਧੀਆ ਹੈ। ਹਾਂਜੀ, ਆਪਰੇਸ਼ਨ ਹੋਇਆ ਮੇਰਾ, ਖਰਚਾ ਮੇਰਾ ਕੋਈ ਨਹੀਂ ਲੱਗਾ। ਸਭ ਨੂੰ ਇਸ ਸਕੀਮ ਦਾ ਇੱਥੇ ਲਾਭ ਲੈਣਾ ਚਾਹੀਦਾ ਹੈ। ਪਹਿਲਾਂ ਬੇਟੀ ਮੇਰੀ ਇੱਥੇ ਹੋਈ ਦੋ ਹਜ਼ਾਰ ਸਤਾਰਾਂ ਵਿੱਚ। ਹਾਂਜੀ, ਉਦੋਂ ਵੀ ਮੇਰਾ ਕੋਈ ਖਰਚਾ ਨਹੀਂ ਲੱਗਾ, ਸਾਰਾ ਕੁਛ ਮਤਲਬ ਫਰੀ ਸੀਗਾ। ਹਾਂਜੀ, ਬੇਟੀ ਮੇਰੀ ਨੂੰ ਸ਼ਗਨ ਇੱਕ ਹਜ਼ਾਰ ਰੁਪਇਆ ਦਿੱਤਾ ਸੀ ਇਹਨਾਂ ਨੇ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਅਤੇ ਮੈਂ ਇੱਥੇ guru ramdas hospital ਆਈ ਹਾਂ। ਮੇਰੀ ਫਰੀ ਫਾਈਲ ਬਣੀ ਆ, ਆਪਰੇਟ ਦਾ ਵੀ ਕੋਈ ਖਰਚਾ ਨਹੀਂ ਹੋਇਆ ਅਤੇ ਦਵਾਈ ਫਰੀ ਵੀ ਮਿਲਦੀ ਆ ਅਤੇ ਸਭ ਕੁਛ ਇਹਨਾਂ ਨੇ ਠੀਕ ਠਾਕ ਕੀਤਾ ਅਤੇ ਮੇਰਾ ਬੇਟਾ ਹੋਇਆ ਸਜੇਰੀਅਨ ਦੇ ਨਾਲ। ਸਜੇਰੀਅਨ ਦਾ ਕੋਈ ਖਰਚਾ ਨਹੀਂ ਆ ਅਤੇ ਇਹਨਾਂ ਦੇ ਸਟਾਫ ਨੇ ਵੀ ਬਹੁਤ ਵਧੀਆ ਸਾਡੀ ਹੈਲਪ ਕੀਤੀ ਆ ਅਤੇ ਬਹੁਤ ਵਧੀਆ ਦਵਾਈ ਵੀ ਦਿੰਦੇ ਰਹੇ ਸਾਨੂੰ। ਨਹੀਂ, ਸਾਨੂੰ ਸਕੀਮ ਬਾਰੇ ਨਹੀਂ ਸੀ ਪਤਾ ਹੈਗਾ। ਇੱਥੇ ਆਣ ਕੇ ਸਾਨੂੰ ਪਤਾ ਲੱਗਾ। ਹਾਂਜੀ, ਸਭ ਕੁਛ ਫਰੀ, ਕੋਈ ਪੈਸਾ ਨਹੀਂ, ਆਪਰੇਸ਼ਨ ਦਾ ਪ- ਪੈਸਾ ਵੀ ਨਹੀਂ ਕੋਈ ਲਿਆ ਹੈਗਾ। guru ramdas hospital ਵਾਲਿਆਂ ਨੂੰ ਅਤੇ ਸਾਰੇ ਉਹਨਾਂ ਦੇ ਸਟਾਫ ਨੂੰ ਮੇਰਾ ਧੰਨਵਾਦ।
ਸੱਚਮੁੱਚ ਹੀ ਸਾਨੂੰ ਸ੍ਰੀ ਗੁਰੂ ਰਾਮਦਾਸ ਚੈਰੀਟੇਬਲ ਹਸਪਤਾਲ ਵਿਖੇ ਜੋ ਸਕੀਮਾਂ ਚੱਲ ਰਹੀਆਂ ਨੇ, ਚਾਹੇ ਉਹ ਜਨਨੀ ਭਲਾਈ ਸਕੀਮ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੇ ਕੈਂਪ ਜੋ ਸਮੇਂ-ਸਮੇਂ ਤੇ ਆਰਗੇਨਾਈਜ਼ ਕੀਤੇ ਜਾਂਦੇ ਨੇ, ਉਹਨਾਂ ਦਾ ਲਾਭ ਪ੍ਰਾਪਤ ਕਰਨਾ ਚਾਹੀਦਾ ਹੈ ਅਤੇ ਸਾਨੂੰ ਅ, ਇਹੋ ਜਿਹੀਆਂ ਸਕੀਮਾਂ ਨੂੰ ਜਾਂ ਇਹੋ ਜਿਹੇ ਜਦੋਂ ਪ੍ਰਬੰਧ ਕੀਤੇ ਜਾਂਦੇ ਨੇ, ਇਹੋ ਜਿਹੇ ਪ੍ਰਬੰਧਕਾਂ ਨੂੰ ਵੀ ਸਾਨੂੰ ਹੋਰ ਉਤਸ਼ਾਹਿਤ ਕਰਨਾ ਚਾਹੀਦਾ ਤਾਂ ਕਿ ਅਸੀਂ ਲੋੜਵੰਦਾਂ ਦੀ ਮਦਦ ਲਈ ਵੱਧ ਤੋਂ ਵੱਧ ਕਾਰਜ ਕਰਨ ਲਈ ਹਮੇਸ਼ਾ ਹੀ ਯਤਨਸ਼ੀਲ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।